ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਦੋਸਤੋ, ਤੁਸੀਂ ਦੇਖ ਰਹੇ ਹੋ YouTube channel Ip lachhman sahota ਤੇ ਮੈਂ ਮਾਸਟਰ ਲਛਮਣ ਸਿੰਘ। ਅੱਜ ਭਾਰਤ ਦੇ ਇਤਿਹਾਸ ਦੇ ਵਿੱਚ ਇੱਕ ਹੋਰ ਸੁਨਹਿਰੀ ਪੰਨਾ ਜੁੜ ਗਿਆ ਹੈ ਕਿ ਕੱਲ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ, ਪੰਜਾਬ ਦੇ ਮਹਾਨ ਸਪੂਤ, ਭਾਰਤ ਦੇਸ਼ ਦੇ ਤੇਰ੍ਹਵੇਂ ਪ੍ਰਧਾਨ ਮੰਤਰੀ ਤੇ ਇੱਕ ਮਹਾਨ ਅਰਥ ਸ਼ਾਸਤਰੀ ਡਾਕਟਰ ਮਨਮੋਹਨ ਸਿੰਘ
ਛੱਬੀ ਦਸੰਬਰ।
ਕੱਲ ਬਾਈ ਦਸੰਬਰ ਨੂੰ ਇਸ ਦੁਨੀਆ ਨੂੰ ਅਲਵਿਦਾ ਆਖ ਗਏ ਸੀ ਤੇ ਅੱਜ ਉਹਨਾਂ ਦਾ ਅੰਤਮ ਸੰਸਕਾਰ ਦਿੱਲੀ ਦੇ ਵਿੱਚ ਹੋਇਆ ਔਰ ਬੜੇ ਹੀ ਮਾਣ ਤੇ ਫਖਰ ਨਾਲ ਅਸੀਂ ਉਹਨਾਂ ਨੂੰ ਸਲੂਟ ਕਰਦੇ ਹਾਂ, ਸਲੂਟ ਕਰਦੇ ਹਾਂ ਸਾਡੇ ਦੇਸ਼ ਦੀ ਉਸ ਮਿੱਟੀ ਨੂੰ, ਸਿਜਦਾ ਕਰਦੇ ਹਾਂ ਉਸ ਉਹਨਾਂ ਮਾਵਾਂ ਨੂੰ, ਉਹਨਾਂ ਦਾਦੀਆਂ ਨੂੰ ਜਿਨ੍ਹਾਂ ਨੇ ਅਜਿਹੇ ਸਪੂਤ ਭਾਰਤ ਦੇਸ਼ ਦੇ ਵਿੱਚ ਸਾਡੇ ਇਸ, ਇਸ ਏਸ਼ੀਆ ਕੰਟੀਨੈਂਟ ਨੂੰ ਦਿੱਤੇ, ਜਿਨ੍ਹਾਂ ਦੇ ਵਿੱਚ ਕਿਉਂਕਿ ਦੁਨੀਆ ਦਾ ਵੱਡਾ ਹਿੱਸਾ ਇਸ ਦੇਸ਼ ਦੇ ਵਿੱਚ ਵਸਦਾ ਹੈ। ਸਰਦਾਰ ਮਨਮੋਹਨ ਸਿੰਘ ਛੱਬੀ ਸਤੰਬਰ ਉੱਨੀ ਸੌ ਬੱਤੀ ਨੂੰ ਪਾਕਿਸਤਾਨ ਦੇ ਜ਼ਿਲ੍ਹਾ ਗਾਹ ਦੇ ਪਿੰਡ ਗਾਹ ਪਿੰਡ ਦੇ ਵਿੱਚ ਜਨਮ ਲੈਣ ਤੋਂ ਬਾਅਦ ਮੁੱਢਲੀ ਵਿੱਦਿਆ ਚਾਰ ਸਾਲ ਦੀ ਪਾਕਿਸਤਾਨ 'ਚ ਹੀ ਪੜ੍ਹੀ ਤੇ ਉੱਨੀ ਸੌ ਸੰਤਾਲੀ ਤੋਂ ਬਾਅਦ ਵੰਡ ਤੋਂ ਬਾਅਦ ਉਹ ਅੰਮ੍ਰਿਤਸਰ ਆ ਗਿਆ ਉਹਦਾ ਪਰਿਵਾਰ। ਬਚਪਨ ਦੇ ਵਿੱਚ ਹੀ ਦਾ ਅੱਠ ਨੌ ਦਸ ਸਾਲ ਦੀ ਉਮਰ ਦੇ ਵਿੱਚ ਹੀ ਉਹਨਾਂ ਦੇ ਮਾਤਾ ਪਿਤਾ ਦਾ ਦੇਹਾਂਤ ਹੋ ਗਿਆ ਤੇ ਉਸ ਤੋਂ ਬਾਅਦ ਉਹਨਾਂ ਦੇ ਦਾਦੀ ਜੀਆਂ ਨੇ ਉਹਨਾਂ ਦਾ ਪਾਲਣ ਪੋਸ਼ਣ ਕੀਤਾ। ਅੱਜ ਬੜੀ ਫਖਰ ਦੀ ਗੱਲ ਆ ਕਿ ਸਾਡੇ ਦੇਸ਼ ਦੀਆਂ ਦਾਦੀਆਂ ਅਜਿਹੀਆਂ ਅਜ- ਅਜਿਹਾ ਪਿਆਰ ਦਿੰਦੀਆਂ ਨੇ, ਅਜਿਹਾ ਅਜਿਹੀਆਂ ਕਹਾਣੀਆਂ ਛਾਪਦੀਆਂ ਨੇ, ਜਿਨ੍ਹਾਂ ਜਿਨ੍ਹਾਂ ਬੱਚਿਆਂ ਨੇ ਦਾਦੀਆਂ ਦਾ ਪਿਆਰ ਮਾਣ ਲਿਆ ਨਾ, ਉਹ ਕਦੇ ਝੁਕਦੇ ਨਹੀਂ, ਸਿਧਾਂਤਾਂ ਤੋਂ ਗਿਰਦੇ ਨਹੀਂ, ਅਹ ਤੇ ਦੁਨੀਆ ਦੇ ਵਿੱਚ ਇੱਕ ਛਾਪ ਛੱਡ ਕੇ ਜਾਂਦੇ ਨੇ। ਭਾਗਾਂ ਵਾਲੇ ਹੁੰਦੇ ਆ। ਮੈਨੂੰ ਵੀ ਬਹੁਤ ਪਿਆਰ ਮਿਲਿਆ ਆਪਣੀ ਦਾਦੀ ਜੀ ਨਾਲ ਰਹਿਣ ਦਾ ਅੰਤਮ ਸਮੇਂ ਤੱਕ। ਉਹਨਾਂ ਦੀ ਸਵਾਸ ਮੇਰੇ ਐਸੇ ਰੂਮ ਦੇ ਵਿੱਚ ਉਹਨਾਂ ਨੇ ਤਿਆਗੇ। ਲਾਸਟ ਸਮਾਂ ਆ ਜਿਹੜਾ ਆਪਣਾ ਸਟੂਡੀਓ ਹੈ ਨਾ, ਇੱਥੇ ਹੀ ਮੇਰੇ ਦਾਦੀ ਜੀ ਸਰਦਾਰਨੀ ਦਲੀਪ ਕੌਰ ਜੀ ਦਾ ਅੰਤਮ ਜਿਹੜਾ ਸਵਾਸ ਉਹਨਾਂ ਨੇ ਤਿਆਗੇ ਨੇ। ਸਾਨੂੰ ਉਹਨਾਂ ਦਾ ਅੰਤਮ ਸਮੇਂ ਵੀ ਉਹਨਾਂ ਦੇ ਜਿਹੜੀ ਸੇਵਾ ਕਰਨ ਦਾ ਮੌਕਾ ਮਿਲਿਆ। ਮੇਰੇ ਪਿਤਾ ਜੀ ਨੇ, ਸਰਦਾਰ ਮਹਿੰਦਰ ਸਿੰਘ ਜੀ, ਉਹਨਾਂ ਨੇ ਬਹੁਤ ਸੇਵਾ ਕੀਤੀ, ਅੱਜ ਆਪਣਿਆਂ ਨੂੰ ਵੀ ਯਾਦ ਕੀਤਾ। ਪਰ ਆਪਾਂ ਗੱਲ ਕਰ ਰਹੇ ਸੀ ਮਹਾਨ ਅਹ, ਭਾਰਤੀ ਪੂਰੇ ਦੇਸ਼ ਦੇ ਵਿੱਚ ਕੀ ਪੂਰੀ ਦੁਨੀਆ ਦੇ ਵਿੱਚ ਅਹ, ਸਰਦਾਰ ਮਨਮੋਹਨ ਸਿੰਘ ਜੀ ਦੀ ਜਿਹੜੀ ਚਰਚਾ ਹੋਈ, ਜਿਹੜੇ ਕਿ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਹੁਸ਼ਿਆਰਪੁਰ ਪੰਜਾਬੀ ਪੰਜਾਬ ਯੂਨੀਵਰਸਿਟੀ ਤੋਂ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਫਿਰ ਆਕਸਫੋਰਡ ਯੂਨੀਵਰਸਿਟੀ ਚਲੇ ਜਾਂਦੇ ਆ ਤੇ ਉੱਥੋਂ ਹੀ ਇਕਨੋਮਿਕਸ ਤੇ ਐਮਏ ਬੀਏ ਦੇ ਵਿੱਚ ਡਿਗਰੀ ਕਰਕੇ ਆਉਂਦੇ ਨੇ।
ਉਸ ਤੋਂ ਬਾਅਦ ਦੇਸ਼ ਦੇ ਵਿੱਚ ਵੱਖ-ਵੱਖ ਅਹੁਦਿਆਂ ਦੇ ਉੱਤੇ ਜਿਹੜਾ ਇੱਕ ਅਰਥ ਸ਼ਾਸਤਰੀ ਦੇ ਤੌਰ ਦੇ ਉੱਤੇ ਉਹਨਾਂ ਨੇ ਕੰਮ ਕੀਤਾ। ਵੱਖ-ਵੱਖ ਸਮੇਂ ਦੇ ਉੱਤੇ ਸਾਡੇ ਦੇਸ਼ ਦੀ ਜਿਹੜਾ ਫਾਈਨਾਂਸ ਡਿਪਾਰਟਮੈਂਟ ਦੇ ਵਿੱਚ ਤੇ ਉਸ ਤੋਂ ਇਲਾਵਾ ਯੂਐਨਓ ਦੇ ਵਿੱਚ ਵੀ, ਵਰਲਡ ਬੈਂਕ ਦੇ ਵਿੱਚ ਵੀ, ਰਿਜ਼ਰਵ ਬੈਂਕ ਆਫ ਇੰਡੀਆ ਦੇ ਗਵਰਨਰ ਦੇ ਤੌਰ ਤੇ ਵੀ, ਜਿੱਥੇ ਜਿੱਥੇ ਵੀ ਸਰਦਾਰ ਮਨਮੋਹਨ ਸਿੰਘ ਨੇ ਕੰਮ ਕੀਤਾ, ਉਹਨਾਂ ਦੇ ਨਾਲ ਦੇ ਸਾਥੀਆਂ ਦੀ ਅੱਜ ਅਸੀਂ ਜਦੋਂ ਵੀਡੀਓ ਸੁਣਦੇ ਆ, ਉਹਨਾਂ ਦੀਆਂ ਯਾਦਾਂ ਤਾਜ਼ੀਆਂ ਕਰਦੇ ਨੇ। ਵਿਦੇਸ਼ਾਂ ਦੇ ਵਿੱਚ ਰਹਿਣ ਵਾਲੇ, ਉਹਨਾਂ ਦੇ ਨਾਲ ਕੰਮ ਕਰਨ ਵਾਲੇ, ਉਹਨਾਂ ਦੇ ਕੁਲੀਗ ਤੱਕ, ਮਤਲਬ ਜਿਹੜੇ ਉਹਨਾਂ ਦੇ ਹਮ ਰੁਤਬਾ ਰਹੇ ਨੇ, ਉਹਨਾਂ ਨੇ ਉਹਨਾਂ ਦੀ ਪ੍ਰਸ਼ੰਸਾ ਦੇ ਵਿੱਚ ਕਿੰਨੇ ਜ਼ਿਆਦਾ ਉਹਨਾਂ ਨੂੰ ਵੱਡਾ ਮਾਣ ਬਖਸ਼ਿਆ। ਭਾਰਤ ਦੇ ਕਿ ਦੁਨੀਆ ਦੇ ਮਹਾਨ ਰਾਸ਼ਟਰਪਤੀ, ਅਮਰੀਕਾ ਦੇ ਰਾਸ਼ਟਰ ਸਾਬਕਾ ਰਾਸ਼ਟਰਪਤੀ ਬਰਾਕ ਓਬਾਮਾ ਜੀ ਨੇ ਜਦੋਂ ਇੱਕ ਵਾਰੀ ਉਹਨਾਂ ਨੂੰ ਉਹਨਾਂ ਦੀ ਮੁਲਾਕਾਤ ਹੁੰਦੀ ਹੈ ਰਾਸ਼ਟਰਪਤੀ ਬਣਨ ਤੋਂ ਬਾਅਦ, ਉਹ ਜਦੋਂ ਅਹੁਦਾ ਛੱਡਣ ਤੋਂ ਬਾਅਦ ਇੰਡੀਆ ਚ ਆਉਂਦੇ ਨੇ ਤੇ ਇੱਥੇ ਕਰਨ ਥਾਪਰ, ਪੰਜਾਬ ਭਾਰਤ ਦੇ ਉੱਘੇ ਜਿਹੜੇ ਪੱਤਰਕਾਰ, ਉਹਨਾਂ ਨੂੰ ਨਰਿੰਦਰ ਮੋਦੀ ਜੀਆਂ ਦੀ ਗੱਲ ਕਰਦੇ ਨੇ। ਨਰਿੰਦਰ ਮੋਦੀ ਜੀਆਂ ਬਾਰੇ ਕਹਿੰਦੇ ਨੇ ਕਿ ਨਰਿੰਦਰ ਮੋਦੀ ਜੀ ਤੁਹਾਡੀ ਦੋਸਤੀ ਦਾ ਹਾਮੀ ਭਰਦੇ ਆ ਭਾਰਤ ਦੇ ਵਿੱਚ ਕਿ ਬਰਾਕ ਓਬਾਮਾ ਜੀ ਦੋਸਤ ਨੇ ਸਾਡੇ। ਉਹ ਕਹਿੰਦੇ ਹਾਂ, ਸਾਡੀ ਉਹਨਾਂ ਨਾਲ ਦੋਸਤੀ ਆ, ਪਰ ਉਹਨਾਂ ਨੂੰ ਤਾਂ ਸਿਰਫ ਇੰਨਾ ਹੀ ਕਿਹਾ ਹਾਂ ਕਿ ਨਰਿੰਦਰ ਮੋਦੀ ਮੇਰੇ ਦੋਸਤ ਨੇ, ਪਰ ਬਹੁਤੀ ਗੱਲਬਾਤ ਉਹਨਾਂ ਨੇ ਡਾਕਟਰ ਮਨਮੋਹਨ ਸਿੰਘ ਨਾਲ ਕੀਤੀ। ਆਖਰ ਮਨਮੋਹਨ ਸਿੰਘ, ਹਰ ਇੱਕ ਦੇ ਮਨ ਨੂੰ ਮੋਹਣ ਵਾਲੇ ਮਨਮੋਹਨ ਅੱਜ ਰੱਬ ਦੇ ਮਨ ਨੂੰ ਵੀ ਮੋਹ ਗਏ ਤੇ ਅੱਜ ਉਹ ਸਾਨੂੰ ਸਦਾ ਸਦਾ ਲਈ ਪੰਜ ਤੱਤਾਂ ਦੇ ਵਿੱਚ ਵਿਲੀਨ ਹੋ ਗਏ। ਤੇ ਅੱਜ ਬੇਸ਼ੱਕ ਜਿਹੜਾ ਹੈ ਕਾਂਗਰਸ ਪਾਰਟੀ ਨੇ ਲਾਸਟ ਤੇ ਉਹਨਾਂ ਦੀ ਯਾਦ ਦੇ ਵਿੱਚ ਥੋੜਾ ਇੱਕ ਵਿਵਾਦ ਚੱਲ ਰਿਹਾ, ਜਿਹੜਾ ਕਿ ਸੋਲਵ ਵੀ ਕਰ ਦਿੱਤਾ। ਜਦੋਂ ਗੱਲ ਚੱਲੀ ਤਾਂ ਬੜਾ ਮਨ ਨੂੰ ਥੋੜਾ ਦੁੱਖ ਵੀ ਹੋਇਆ, ਪਰ ਆਪਾਂ ਯਾਦ ਕਰਨਾ ਸਰਦਾਰ ਮਨਮੋਹਨ ਸਿੰਘ ਦੀ ਉਹਨਾਂ ਪਾਇਦਾਨਾਂ ਨੂੰ ਕਿ ਜਿਸ ਟਾਈਮ ਉੱਨੀ ਸੌ ਇਕਾਨਵੇਂ ਬਾਨਵੇਂ ਦੇ ਵਿੱਚ ਉਹ ਦੇਸ਼ ਦੇ ਵਿੱਚ ਨਰਸਿਮਹਾ ਰਾਓ ਜੀ ਦੀ ਸਰਕਾਰ ਦੇ ਵਿੱਚ ਆਉਂਦੇ ਨੇ ਤਾਂ ਉਹਨਾਂ ਨੂੰ ਫਾਈਨਾਂਸ ਮਿਨਿਸਟਰ ਬਣਾਇਆ ਜਾਂਦਾ। ਉਸ ਦਿਨ ਦੀ ਵੀ ਬੜੀ ਉਹ ਚਰਚਾ ਕਰਦੇ ਤੇ ਉਹਨਾਂ ਦੇ ਉੱਪਰ ਇੱਕ ਜੋ ਜਿਹੜਾ ਹੈ ਐਕਸੀਡੈਂਟਲ ਪ੍ਰਾਈਮ ਮਿਨਿਸਟਰ ਜਿਹੜੀ ਵੀਡੀਓ ਵੀ ਬਣੀ ਹੈ, ਤਾਂ ਮਨਮੋਹਨ ਸਿੰਘ ਜੀ ਨੇ ਬੜਾ ਹੱਸ ਕੇ ਉਹਦਾ ਜਵਾਬ ਦਿੰਦੇ ਨੇ ਕਿ ਮੈਂ ਤਾਂ ਫਾਈਨਾਂਸ ਮਿਨਿਸਟਰ ਵੀ ਐਕਸੀਡੈਂਟਲੀ ਬਣਿਆ ਸੀ, ਤੇ ਉਹ ਫਿਰ ਪੂਰੀ ਸਟੋਰੀ ਦੱਸਦੇ ਆਪਣੀ ਜ਼ਿੰਦਗੀ ਦੀ। ਪਰ ਸਰਦਾਰ ਮਨਮੋਹਨ ਸਿੰਘ ਜਦੋਂ ਦੇਸ਼ ਦੇ ਸਰਦਾਰ ਸ਼੍ਰੀ ਪੀ ਵੀ ਨਰਸਿਮਹਾ ਰਾਓ ਜੀ, ਜਿਹੜੇ ਬੜੇ ਵਿਦਵਾਨ ਇਸ ਦੇਸ਼ ਦੇ ਪ੍ਰਧਾਨ ਮੰਤਰੀ ਹੋਏ ਨੇ, ਔਰ ਉਸ ਟਾਈਮ ਤੇ ਉਦੋਂ ਪਹਿਲਾਂ ਬੜਾ ਦੇਸ਼ ਦਾ ਜਿਹੜਾ ਦਿਵਾਲਾ ਨਿਕਲ ਚੁੱਕਿਆ ਸੀ ਕਿ ਸਿਰਫ ਦੇਸ਼ ਕੋਲੇ ਜਿਹੜਾ ਰਿਜ਼ਰਵ ਬੈਂਕ ਦੇ ਕੋਲ ਪੈਸਾ ਜਿਹੜਾ ਸਾਡੇ ਕੋਲੇ ਵਿਦੇਸ਼ੀ ਮੁਦਰਾ, ਉਹ ਸਿਰਫ ਵੀਹ ਦਿਨਾਂ ਦਾ ਹੀ ਫੰਡ ਸੀਗਾ ਜਿਹਦੇ ਨਾਲ ਅਸੀਂ ਜਸਟ ਵੀਹ ਦਿਨ ਕੱਢ ਸਕਦੇ ਸੀ। ਤੇ ਇਧਰਲੇ ਪਾਸੇ ਦੇਸ਼ ਦੇ ਵਿੱਚ ਭਾਰੀ ਆਰਥਿਕ ਮੰਦੀ ਸੀ, ਤੇਲਾਂ ਦੇ ਰੇਟ ਬਹੁਤ ਜ਼ਿਆਦਾ ਵਧੇ ਹੋਏ ਸਨ ਤੇ ਦੇਸ਼ ਮਾਰਿਆ ਮਾਰਿਆ ਫਿਰ ਰਿਹਾ ਸੀ, ਸਰਕਾਰਾਂ ਟੁੱਟ ਰਹੀਆਂ ਸੀ, ਕਿ ਸਰਦਾਰ ਮਨਮੋਹਨ ਸਿੰਘ ਜੀ ਨੂੰ ਹੋਰ ਬਹੁਤ ਸਾਰੇ ਲੋਕ, ਭਾਵੇਂ ਉਦੋਂ ਜਦੋਂ ਨਵੀਂ ਪੀਵੀ ਨਰਸਿਮਹਾ ਰਾਓ ਦੀ ਸਰਕਾਰ ਬਣਦੀ ਹੈ ਤਾਂ ਹੋਰ ਕਈ ਸੱਜਣ ਜਿਹੜੇ ਹੈ ਫਾਈਨਾਂਸ ਮਿਨਿਸਟਰ ਦੇ ਅਹੁਦੇ ਲਈ ਉਤਾਵਲੇ ਸਨ, ਪਰ ਸਰਦਾਰ ਮਨਮੋਹਨ ਪੀਵੀ ਨਰਸਿਮਹਾ ਰਾਓ ਜੀ ਨੇ ਆਪਣੇ ਸਲਾਹਕਾਰਾਂ ਨੂੰ ਕਿਹਾ ਕਿ ਜਾਓ, ਡਾਕਟਰ ਮਨਮੋਹਨ ਸਿੰਘ ਨੂੰ ਬੁਲਾਓ। ਤੇ ਉਹਨਾਂ ਨੂੰ ਜਦੋਂ ਇਹ ਸੁਨੇਹਾ ਲੱਗਦਾ, ਸਰਦਾਰ ਮਨਮੋਹਨ ਸਿੰਘ ਜੀ ਹੱਸ ਪੈਂਦੇ, ਬਿਲਕੁਲ ਸੀਰੀਅਸ ਨਹੀਂ ਹੁੰਦੇ। ਤੇ ਸਰਦਾਰ ਜਦੋਂ ਪੀਵੀ ਨਰਸਿਮਹਾ ਰਾਓ ਜੀ ਉਹਨਾਂ ਨੂੰ ਬੁਲਾਉਂਦੇ ਨੇ ਕਿ ਆਓ ਤੜਕੇ ਤੁਸੀਂ, ਉਹ ਕਹਿੰਦੇ ਹੈ ਜੀ ਮੈਂ ਮੈਂ ਪ੍ਰਾਈਮ ਫਾਈਨਾਂਸ ਮਿਨਿਸਟਰ ਬਣਨਾ। ਕਹਿੰਦੇ ਹਾਂਜੀ, ਤੁਸੀਂ ਭਰਾ ਦੇਸ਼ ਦੇ ਫਾਈਨਾਂਸ ਮਿਨਿਸਟਰ ਬਣਨਾ, ਤੜਕੇ ਤਿਆਰ ਹੋ ਕੇ ਆਓ ਤੇ ਕਸਮ ਪਰੇਡ ਚ ਲਿਓ ਤੁਸੀਂ ਦੇਸ਼ ਦੀ। ਤਾਂ ਪੀਵੀ ਨਰਸਿਮਹਾ ਰਾਓ ਜੀ ਨਾਲ ਉਹਨਾਂ ਨੇ ਇੱਕ ਗੱਲ ਕੀਤੀ ਕਿ ਜੇਕਰ ਤੁਸੀਂ ਮੈਨੂੰ ਇਸ ਮਾਣ ਮੱਤੇ ਅਹੁਦੇ ਤੇ ਬਿਠਾਉਣਾ ਹੀ ਹੈ ਤਾਂ ਕੁਝ ਸਖਤ ਫੈਸਲੇ ਲੈਣੇ ਪੈਣੇ। ਬੇਸ਼ੱਕ ਉਹ ਸਰਕਾਰ ਜਿਹੜੀ ਹੈ ਅਲਪਮਤ ਦੇ ਵਿੱਚ ਸੀ, ਪਰ ਮਨਮੋਹਨ ਸਿੰਘ ਜੀ ਨੇ ਆਪਣੇ ਤੇ ਇਹ ਵਾਅਦਾ ਕੀਤਾ। ਪੀਵੀ ਨਰਸਿਮਹਾ ਰਾਓ ਜੀ ਨੇ ਕਿਹਾ ਕਿ ਜੇਕਰ ਤੁਸੀਂ ਦੇਸ਼ ਨੂੰ ਬਚਾਉਣਾ ਹੈ ਤਾਂ ਫਿਰ ਮੇਰੇ ਮੁਤਾਬਕ ਚੱਲਣਾ ਪਊ, ਮੈਂ ਕੁਝ ਸੁਧਾਰ ਕਰਨੇ ਚਾਹੁੰਦਾ। ਤਾਂ ਉਹਨਾਂ ਨੇ ਸਭ ਤੋਂ ਪਹਿਲਾਂ ਜਿਹੜਾ ਰੁਪਈਏ ਦੀ ਕੀਮਤ ਘਟਾਈ, ਸਬਸਿਡੀਆਂ ਬੰਦ ਕੀਤੀਆਂ, ਬਹੁਤ ਸਾਰੀਆਂ ਸਬਸਿਡੀਆਂ ਬੰਦ ਕੀਤੀਆਂ। ਔਰ ਜੇ ਉਸ ਤੋਂ ਪਹਿਲਾਂ ਜਿਹੜੀਆਂ ਫੈਕਟਰੀਆਂ ਦੇ ਕਾਨੂੰਨ ਸੀਗੇ ਕਾਫੀ ਸਾਰੇ ਬਣੇ ਹੋਏ, ਉਹਨਾਂ ਨੂੰ ਘਟਾਇਆ। ਜਿਹੜਾ ਦੇਸ਼ ਦੇ ਵਿੱਚ ਇੰਸਪੈਕਟਰੀ ਰਾਜ ਸੀ ਉਹ ਘਟਾਏ। ਸਾਡੇ ਦੇਸ਼ ਦੀ ਇੰਡਸਟਰੀ ਨੂੰ ਥੋੜਾ ਆਜ਼ਾਦੀ ਦਿੱਤੀ ਔਰ ਬਾਹਰਲੀਆਂ ਕੰਪਨੀਆਂ ਨੂੰ, ਅੰਤਰਰਾਸ਼ਟਰੀ ਜਿਹੜੇ ਕੰਪਨੀਆਂ ਸੀ ਉਹਨਾਂ ਨੂੰ ਭਾਰਤ ਦੇ ਵਿੱਚ ਐਂਟਰੀ ਕਰਾਈ। ਇਸ ਤਰ੍ਹਾਂ ਜਦੋਂ ਸਾਡਾ ਦੇਸ਼ ਆ ਜਿਹੜਾ ਉਹ ਬੜਾ ਕੰਗਾਲੀ ਤੇ ਸੀ ਤੇ ਇੱਥੇ ਬਾਹਰਲੀਆਂ ਕੰਪਨੀਆਂ, ਮਲਟੀਨੈਸ਼ਨਲ ਕੰਪਨੀਆਂ ਇੱਥੇ ਨਹੀਂ ਸੀ ਆ ਰਹੀਆਂ, ਤਾਂ ਦੇਸ਼ ਦਾ ਜਿਹੜਾ ਹੈ ਮੁਦਰਾ ਭੰਡਾਰ ਸੀ ਉਹ ਘਟਦਾ ਜਾ ਰਿਹਾ ਸੀ। ਵਿਦੇਸ਼ਾਂ ਦੇ ਵਿੱਚ ਯੂ ਐਨ ਓ ਦੇ ਵਿੱਚ ਜਿਹੜਾ ਸਾਡਾ ਦੇਸ਼ ਜਿਹੜੀਆਂ ਚੰਗੀਆਂ ਸਟੇਟਾਂ ਨੇ ਉਹਨਾਂ 'ਚ ਤੀਹਵੇਂ ਸਥਾਨ ਤੋਂ ਸਰਦਾਰ ਮਨਮੋਹਨ ਸਿੰਘ ਜੀ ਆਪਣੇ ਸਮੇਂ ਦੇ ਵਿੱਚ ਜਦੋਂ ਆਏ ਸੀ, ਕੁਰਸੀ ਤੇ ਬੈਠੇ ਸੀ ਉੱਨੀ ਸੌ ਇਕਾਨਵੇਂ ਬਾਨਵੇਂ 'ਚ, ਉਦੋਂ ਤੀਹਵੇਂ ਸਥਾਨ ਤੇ ਸੀ। ਤੇ ਜਦੋਂ ਪ੍ਰਾਈਮ ਮਿਨਿਸਟਰ ਬਤੌਰ ਪ੍ਰਾਈਮ ਮਿਨਿਸਟਰ ਫਿਰ ਛੱਡ ਕੇ ਗਏ ਤਾਂ ਉਦੋਂ ਦੇਸ਼ ਤੀਜੇ ਸਥਾਨ ਤੇ ਸੀ ਦੁਨੀਆ ਦੇ ਵਿੱਚ। ਇੰਨਾ ਦੇਸ਼ ਨੂੰ ਰਾਈਜ਼ ਕੀਤਾ, ਅੰਤਰਰਾਸ਼ਟਰੀ ਕੰਪਨੀਆਂ ਨੂੰ ਉੱਥੇ ਬੁਲਾਇਆ, ਸਾਰੇ ਦੇਸ਼ ਦੀ ਇੰਡਸਟਰੀ ਇੱਕਦਮ ਜੰਪ ਕਰ ਗਈ। ਤੇ ਇੱਕ ਹੋਰ ਬੜੀ ਜਿਹੜੀ ਅਚੰਭੇ ਵਾਲੀ ਗੱਲ ਹੈ ਕਿ ਉਹ ਫਾਈਨਾਂਸ ਮਿਨਿਸਟਰ ਬਣਦਿਆਂ ਹੀ ਥੋੜੇ ਦਿਨਾਂ ਬਾਅਦ ਉਹਨਾਂ ਨੇ, ਕਿਉਂਕਿ ਦੇਸ਼ ਨੂੰ ਪੈਸਾ ਨਹੀਂ ਸੀ ਮਿਲ ਰਿਹਾ, ਵਿਦੇਸ਼ੀ ਜਿਹੜੀਆਂ ਵੱਡੀਆਂ ਕੰਪਨੀਆਂ ਸੀ ਦੇਸ਼ ਨੂੰ ਪੈਸਾ ਨਹੀਂ ਸੀ ਦੇ ਰਹੀਆਂ ਔਰ ਖਰੀਦ ਸ਼ਕਤੀ ਬਹੁਤ ਜ਼ਿਆਦਾ ਸਾਡੀ ਸਮਰੱਥਾ ਹੀ ਨਹੀਂ ਸੀ, ਅੰਤਰਰਾਸ਼ਟਰੀ ਬਾਜ਼ਾਰਾਂ 'ਚੋਂ ਅਸੀਂ ਸਮਾਨ ਹੀ ਨਹੀਂ ਸੀ ਖਰੀਦ ਪਾ ਰਹੇ, ਸਾਡੇ ਸ਼ਿਪ ਰਸਤਿਆਂ 'ਚ ਅਟਕੇ ਪਏ ਸੀ।
ਤਾਂ ਸਰਦਾਰ ਮਨਮੋਹਨ ਸਿੰਘ ਜੀ ਨੇ ਇੱਕ ਗੁਪਤ ਸਮਝੌਤੇ ਦੇ ਤਹਿਤ ਚੁੱਪਚਾਪ ਰਾਤੇ ਰਾਤ ਜਿਹੜਾ ਬਹੁਤ ਸਾਰਾ ਸੋਨਾ ਬ੍ਰਿਟਿਸ਼ ਗਵਰਨਮੈਂਟ ਕੋਲੇ ਜਾ ਕੇ, ਵਿਦੇਸ਼ ਦੇ ਵਿੱਚ ਜਾ ਕੇ ਗਹਿਣੇ ਧਰ ਦਿੱਤਾ ਤੇ ਉਹਦੇ ਬਦਲੇ ਤਿੰਨ ਸੌ ਕਰੋੜ ਡਾਲਰ, ਉਹ ਜਿਹੜਾ ਹੈ ਤਿੰਨ ਹਜ਼ਾਰ ਕਰੋੜ ਡਾਲਰ ਲੈ ਕੇ ਆਏ ਬਾਹਰ ਫੰਡ ਤੇ ਦੇਸ਼ ਦਾ ਕੰਮ ਚਲਾਇਆ। ਉਸ ਤੋਂ ਬਾਅਦ ਨਵੀਆਂ ਨੀਤੀਆਂ ਲਿਆਂਦੀਆਂ, ਪੈਸੇ ਦਾ ਮੁਦਰਾ ਜਿਹੜਾ ਸਾਡਾ ਆਪਣਾ ਪੈਸੇ ਦੀ ਕੀਮਤ ਘਟਾਈ ਤਾਂ ਜੋ ਵਿਦੇਸ਼ੀ ਕੰਪਨੀਆਂ ਇੱਥੇ ਪ੍ਰਭਾਵਿਤ ਹੋ ਕੇ ਆਉਣ, ਤੇ ਦੇਸ਼ ਦੇ ਵਿੱਚ ਇੱਕ ਸੜਕਾਂ ਦਾ ਜਾਲ ਵਿਛਾਇਆ, ਦੇਸ਼ ਦੀ ਇੰਡਸਟਰੀ ਨੂੰ ਉੱਪਰ ਚੱਕਿਆ। ਦੇਸ਼ ਦੇ ਵਿੱਚ ਸਭ ਤੋਂ ਵੱਧ ਉਹਨਾਂ ਨੇ ਪੇਂਡੂ ਏਰੀਏ ਦੇ ਵਿੱਚ ਪਹਿਲ ਦਿੱਤੀ। ਸਰਦਾਰ ਮਨਮੋਹਨ ਸਿੰਘ ਦੀਆਂ ਬਹੁਤ ਸਾਰੀਆਂ ਪ੍ਰਾਪਤੀਆਂ ਨੇ, ਬਹੁਤ ਸਾਰੇ ਉਹਨਾਂ ਦੇ ਕੰਮ ਨੇ ਜਿਹੜੇ ਗਿਣਨਯੋਗ ਨੇ। ਜਦੋਂ ਉਹ ਵਿਦੇਸ਼ ਜਾਂਦੇ ਨੇ ਤਾਂ ਬੜੀ ਇੱਕ ਉਹਨਾਂ ਨੂੰ ਬਹੁਤ ਉੱਚਾ ਸਥਾਨ ਮਿਲਦਾ ਹੈ ਇਸ ਖਿੱਤੇ ਦੇ ਵਿੱਚ, ਕਿਉਂਕਿ ਏਸ਼ੀਆ ਦਾ ਇਹ ਬਹੁਤ ਵੱਡਾ ਕੰਟਰੀ ਹੈ, ਦੂਸਰਾ ਕੰਟਰੀ ਹੈ ਜਿੱਥੇ ਚਾਈਨਾ ਤੇ ਜਿਹੜਾ ਇੰਡੀਆ ਹੈ, ਜਿੱਥੇ ਬਹੁਤ ਜ਼ਿਆਦਾ ਪਾਪੂਲੇਸ਼ਨ ਰਹਿੰਦੀ ਹੈ। ਜੇਕਰ ਇੱਥੇ ਇਹ ਦੇਸ਼, ਸਾਡਾ ਭਾਰਤ ਦੇਸ਼ ਗਰੀਬ ਹੁੰਦਾ ਤਾਂ ਅੱਧਾ ਏਸ਼ੀਆ ਨੂੰ ਲਕਵਾ ਹੋ ਜਾਂਦਾ ਹੈ। ਤਾਂ ਏਸ਼ੀਆ ਦੇ ਵਿੱਚ ਇੱਕ ਸਾਡੀ ਧਾਕ ਜਮਾਉਣੀ ਸੀ, ਪੂਰੀ ਦੁਨੀਆ ਦੇ ਵਿੱਚ ਧਾਕ ਜਮਾਉਣੀ ਸੀ, ਤਾਂ ਉਸ ਦੇ ਲਈ ਬਹੁਤ ਵੱਡੇ ਆਰਥਿਕ ਸੁਧਾਰਾਂ ਦੀ ਲੋੜ ਸੀ, ਜੋ ਸਰਦਾਰ ਮਨਮੋਹਨ ਸਿੰਘ ਨੇ ਕੀਤੇ। ਔਰ ਇੱਥੋਂ ਦੀ ਜਿਹੜੀ ਵੱਡੀ ਗਿਣਤੀ ਹੈ ਇਸ ਦੇਸ਼ ਦੀ, ਆਮ ਆਵਾਮ ਦੀ ਆਬਾਦੀ ਦੀ, ਉਹ ਪਿੰਡਾਂ 'ਚ ਰਹਿੰਦੀ ਹੈ। ਤਾਂ ਸਰਦਾਰ ਮਨਮੋਹਨ ਸਿੰਘ ਜੀ ਨੇ ਅਜਿਹੇ ਕੰਮ ਕੀਤੇ ਜਿਹੜੇ ਇਤਿਹਾਸ ਦੇ ਵਿੱਚ ਸੁਨਹਿਰੀ ਅੱਖਰਾਂ 'ਚ ਲਿਖੇ ਜਾਣਗੇ। ਉਹ ਦਿੱਤੀ ਇੱਥੋਂ ਦੀ ਗਰੀਬ ਜਨਤਾ ਨੂੰ ਮਨਰੇਗਾ ਵਰਗੀ ਰੋਜ਼ਗਾਰ ਦੀ ਗਰੰਟੀ ਵਾਲੀ ਯੋਜਨਾ ਕਿ ਹਰ ਪੇਂਡੂ ਨੂੰ, ਹਰ ਔਰਤਾਂ ਨੂੰ ਉਹਦੇ ਵਿੱਚ ਵੱਧ ਤੋਂ ਵੱਧ ਸਥਾਨ ਦਿੱਤਾ ਜਾਊਗਾ, ਕਿਉਂਕਿ ਦੇਸ਼ ਦੇ ਲੋਕਾਂ ਕੋਲੇ ਪੈਸਾ ਹੈ ਨਹੀਂ ਸੀ ਤੇ ਪੈਸਾ ਕੇਂਦਰ ਸਰਕਾਰ ਜਿਹੜਾ ਉਹਨਾਂ ਨੂੰ ਕਿਸ ਤਰ੍ਹਾਂ ਪ੍ਰੋਵਾਈਡ ਕਰਾਵੇ? ਜਿੰਨਾ ਚਿਰ ਕੰਮ ਦੀ ਸ਼ਕਤੀ ਨਹੀਂ ਹੈ, ਲੋਕਾਂ ਕੋਲੇ ਪੈਸਾ ਨਹੀਂ ਹੈ, ਉਹਨਾਂ ਨੂੰ ਕੰਮ ਨਹੀਂ ਮਿਲਦਾ, ਤਾਂ ਉਹ ਖਰੀਦ ਸ਼ਕਤੀ ਕਿੱਥੋਂ ਕਰਨਗੇ? ਤਾਂ ਉਹਨਾਂ ਕੋਲੇ ਪੈਸਾ ਪਹੁੰਚਾਉਣ ਦੇ ਲਈ ਦੇਸ਼ ਦੇ ਲੋਕਾਂ ਦੇ ਜਿਹੜੇ ਗਰੀਬੀ ਦੀ ਦਲਦਲ ਦੇ ਵਿੱਚ ਧਸੇ ਪਏ ਸੀ, ਆਮ ਲੋਕ, ਬਜ਼ੁਰਗ ਲੋਕ, ਸਾਡੇ ਪਿੰਡਾਂ ਦੇ ਵਿੱਚ ਬੇਰੁਜ਼ਗਾਰੀ ਸੀ, ਹੱਦ ਤੋਂ ਵੱਧ ਜਿਹੜਾ ਹੈਗਾ ਤੰਗੀ ਤੁਰਸ਼ੀ ਦਾ ਜੀਵਨ ਗੁਜ਼ਾਰ ਰਹੇ ਸੀ ਲੋਕ, ਤੇ ਉਹਨਾਂ ਨੂੰ ਸਭ ਨੂੰ ਗਰੰਟਡ ਕੰਮ ਦਿੱਤਾ ਗਿਆ ਔਰ ਅਫਸਰਾਂ ਦੇ ਉੱਤੇ ਇੱਕ ਜਿਹੜੀ ਹੈ ਲਗਾਮ ਲਾਈ ਗਈ ਕਿ ਜੇਕਰ ਤੁਸੀਂ ਕੰਮ ਨਾ ਦੇਵੋਗੇ ਤਾਂ ਤੁਹਾਨੂੰ ਸਜ਼ਾ ਮਿਲੂਗੀ। ਇਹ ਵੀ ਨਾਲ ਨਾਲ ਪੇਂਡੂ ਮਜ਼ਦੂਰਾਂ ਲਈ ਸਭ ਤੋਂ ਵੱਡੀ ਯੋਜਨਾ ਜਿਹੜੀ ਮਨਰੇਗਾ ਹੈ, ਉਹ ਦੋ ਹਜ਼ਾਰ ਅੱਠ ਦੇ ਵਿੱਚ ਸਰਦਾਰ ਮਨਮੋਹਨ ਸਿੰਘ ਲੈ ਕੇ ਆਏ। ਨਾਲ ਦੀ ਨਾਲ ਐਜੂਕੇਸ਼ਨ ਪਾਲਿਸੀ ਲੈ ਕੇ ਆਏ। ਰਾਸ਼ਟਰੀ ਜਿਹੜੀ ਸਿੱਖਿਆ ਨੀਤੀ ਹੈ, ਉਹ ਦੋ ਹਜ਼ਾਰ ਨੌਂ ਦੇ ਵਿੱਚ ਲਾਗੂ ਹੋਈ ਕਿ ਹਰ ਬੱਚੇ ਨੂੰ ਲਾਜ਼ਮੀ ਸਿੱਖਿਆ ਮਿਲੂਗੀ ਔਰ ਹਰ ਬੱਚੇ ਨੂੰ ਮਿਡ ਡੇ ਮੀਲ ਮਿਲੂਗਾ, ਹਰ ਬੱਚੇ ਦੇਸ਼ ਦੇ ਲੋਕਾਂ ਨੂੰ ਸਸਤਾ ਅਨਾਜ ਮਿਲੂਗਾ।
ਜੀਵਨ ਦਾ ਅਧਿਕਾਰ ਆ ਸਭ ਤੋਂ ਵੱਡਾ। ਸਾਡੇ ਦੇਸ਼ ਦੀ ਅੱਧੀ ਆਬਾਦੀ ਅੱਧੀ ਭੁੱਖ ਭੁੱਖੀ ਸੌਂ ਜਾਂਦੀ ਹੈ, ਤਾਂ ਲੋਕਾਂ ਨੂੰ ਜਿਹੜਾ ਮੁਫਤ ਦਾ ਅਨਾਜ, ਸਸਤਾ ਅਨਾਜ ਦੇਣ ਦੀ ਯੋਜਨਾ ਜਿਹੜੀ ਬਣਾਈ, ਉਹ ਸਰਦਾਰ ਮਨਮੋਹਨ ਸਿੰਘ ਨੇ ਬਣਾਈ, ਕਿ ਲੋਕ ਜੇਕਰ ਤੰਦਰੁਸਤ ਰਹਿਣਗੇ, ਖਾਣਗੇ, ਰੱਜਵਾਂ ਖਾਣਗੇ, ਤਾਂ ਹੀ ਉਹ ਅੱਗੇ ਕਰਨਗੇ। ਤੇ ਨਾਲ ਦੀ ਨਾਲ ਗਰੰਟਡ ਐਜੂਕੇਸ਼ਨ ਪਾਲਿਸੀ ਲਿਆਂਦੀ ਕਿ ਹਰ ਬੱਚੇ ਨੂੰ ਲਾਜ਼ਮੀ ਪੜ੍ਹਾਇਆ ਜਾਊਗਾ, ਸਰਵ ਸਿੱਖਿਆ ਅਭਿਆਨ ਦਿੱਤਾ। ਸਕੂਲਾਂ ਦੇ ਵਿੱਚ ਮਿਡ ਡੇ ਮੀਲ ਲਿਆਂਦਾ ਤਾਂ ਜੋ ਬੱਚੇ ਉੱਥੇ ਜਾਣ, ਸਕੂਲ ਦੇ ਵਿੱਚ ਕੋਈ ਬੱਚਾ ਇਹ ਨਾ ਹੋਵੇ ਕਿ ਉਹਦੇ ਮਾਤਾ ਪਿਤਾ ਕੰਮਾਂ ਤੇ ਗਏ ਤੇ ਬੱਚੇ ਭੁੱਖੇ ਸਕੂਲ ਨਾ ਜਾਣ। ਅੱਜ ਸਾਡੇ ਦੇਸ਼ ਦਾ ਬੱਚਾ, ਘੱਟੋ ਘੱਟ ਅਸੀਂ ਪੰਜਾਬ ਦੇ ਵਿੱਚ ਕਹਿੰਦੇ ਹਾਂ, ਕੋਈ ਵੀ ਬੱਚਾ ਸਕੂਲ ਤੋਂ ਨਹੀਂ ਵਿਰਵਾ ਰਹਿੰਦਾ। ਹਰ ਇੱਕ ਟੀਚਰ ਉਹਨੂੰ ਘਰੋਂ ਚੱਕ ਲਿਆਉਂਦਾ, ਕਿਉਂਕਿ ਖਾਣੇ ਦਾ ਕੋਈ ਦਿੱਕਤ ਨਹੀਂ ਹੈ, ਕਿਤਾਬਾਂ, ਕਾਪੀਆਂ ਸਕੂਲ ਬਹੁਤ ਵਧੀਆ ਬਣੇ ਹੋਏ ਨੇ, ਵਰਦੀਆਂ ਤੱਕ ਮਿਲਦੇ ਨੇ, ਵਜ਼ੀਫੇ ਵੀ ਮਿਲਦੇ ਨੇ ਬੱਚਿਆਂ ਨੂੰ। ਇਸ ਤਰ੍ਹਾਂ ਹੀ ਸਰਦਾਰ ਮਨਮੋਹਨ ਸਿੰਘ ਜੀ ਦੀ ਬੜੀ ਵੱਡੀ ਪ੍ਰਾਪਤੀ ਸੀ। ਤਿੰਨ ਕਾਨੂੰਨ ਜਿਹੜੇ ਹੈ ਇਹ ਬੜੇ ਵਧੀਆ ਸੀ। ਮਨਰੇਗਾ, ਪੇਂਡੂ ਲੋਕਾਂ ਨੂੰ, ਗਰੀਬ ਲੋਕਾਂ ਨੂੰ ਰੋਜ਼ਗਾਰ ਦੇਣਾ ਘੱਟੋ ਘੱਟ ਤਿੰਨ ਮਹੀਨਿਆਂ ਲਈ, ਸੌ ਦਿਨ ਦੀ ਗਰੰਟੀ ਹੈ ਜੋ ਉਹਦੇ ਵਿੱਚ। ਦੂਸਰਾ ਹੈ ਬੱਚਿਆਂ ਲਈ ਰਾਸ਼ਟਰੀ ਜਿਹੜੀ ਆਪਣੀ ਐਜੂਕੇਸ਼ਨ ਲਾਜ਼ਮੀ, ਪਲੱਸ ਬੱਚਿਆਂ ਨੂੰ ਮਿਡ ਡੇ ਮੀਲ ਤੇ ਪਲੱਸ ਲੋਕਾਂ ਨੂੰ, ਆਮ ਲੋਕਾਂ ਨੂੰ, ਗਰੀਬ ਲੋਕਾਂ ਨੂੰ ਸਸਤਾ ਅਨਾਜ ਦੇਣਾ, ਇਹ ਵੀ ਸਰਦਾਰ ਮਨਮੋਹਨ ਸਿੰਘ ਜੀ ਦੀ ਦੇਣ ਹੈ। ਔਰ ਤੀਸਰੀ ਜਿਹੜੀ ਯੋਜਨਾ ਸੀਗੀ ਉਹਨਾਂ ਦੀ ਸਭ ਤੋਂ ਵੱਡੀ ਅਹਿਮ ਯੋਜਨਾ ਸੀ, ਉਹ ਸੀ right to right to education ਤੇ ਰਾਈਟ ਟੂ ਇਨਫੋਰਮੇਸ਼ਨ ਐਕਟ। ਇੱਕ ਇੱਕ ਤਾਂ ਸੀ ਰਾਈਟ ਟੂ ਐਜੂਕੇਸ਼ਨ the act ਤੇ ਦੂਸਰਾ ਉਹਨਾਂ ਨੇ ਲਿਆਂਦਾ ਰਾਈਟ ਟੂ ਇਨਫੋਰਮੇਸ਼ਨ ਐਕਟ, ਕਿ ਸਾਨੂੰ ਸਾਰਿਆਂ ਨੂੰ, ਸਮੁੱਚੇ ਦੇਸ਼ ਵਾਸੀਆਂ ਨੂੰ ਕਿਸੇ ਵੀ ਡਿਪਾਰਟਮੈਂਟ ਦੀ ਸੂਚਨਾ ਲੈਣ ਦਾ ਅਧਿਕਾਰ ਹੈ, ਜਿਹਦੇ ਪਿੱਛੇ ਬੜਾ ਵੱਡਾ ਬਵਾਲ ਹੋਇਆ। ਉਹਨਾਂ ਦੀ ਸਰਕਾਰ ਦੇ ਉੱਤੇ ਬੜੇ ਵੱਡੇ ਜਿਹੜੇ ਇਲਜ਼ਾਮ ਵੀ ਲੱਗੇ, ਅੰਦਰੂਨੀ ਇਲਜ਼ਾਮ ਲੱਗੇ ਤੇ ਬਹੁਤ ਸਾਰੇ ਘਪਲੇ ਉਹਨਾਂ ਦੀ ਸਰਕਾਰ ਦੇ ਆਪਣੇ ਆਪ ਵੀ ਨਿਕਲੇ, ਜਿਹਦੇ ਵਿੱਚ ਜੀ ਸਪੈਕਟਰਮ ਘੁਟਾਲਾ ਸੀਗਾ, ਜਿਹੜਾ ਸਪੈਕਟਰਮ ਟੂ ਘੁਟਾਲਾ ਜਿਹੜਾ ਨਿਕਲਿਆ, ਜਿਹਦੇ ਚ ਏ ਰਾਜਾ ਵਰਗੇ, ਡੀਐਮਕੇ ਰਾਜੇ, ਕੰਨੀਮੋਜੀ ਵਰਗੇ ਜਿਹੜੇ ਡੀਐਮਕੇ ਦੇ ਨੇਤਾ ਸੀ, ਉਹ ਜੇਲ੍ਹਾਂ 'ਚ ਚਲੇ ਗਏ। ਪਰ ਸਰਦਾਰ ਮਨਮੋਹਨ ਸਿੰਘ ਜੀ ਪਿੱਛੇ ਨਹੀਂ ਹਟੇ। ਔਰ ਜਿਹੜਾ ਸੋਨਾ ਮਨਮੋਹਨ ਸਿੰਘ ਜੀ ਗਹਿਣੇ ਧਰ ਕੇ ਸੀ, ਥੋੜੇ ਜਿਹੇ ਟਾਈਮ 'ਚ ਉਹ ਸਾਰਾ ਸੋਨਾ ਵਾਪਸ ਵੀ ਲਿਆਉਂਦਾ ਤੇ ਹਜ਼ਾਰਾਂ ਟਨ ਹੋਰ ਸੋਨਾ ਵੀ ਦੇਸ਼ ਦੇ ਭੰਡਾਰ ਦੇ ਵਿੱਚ ਪਾਇਆ, ਖਰੀਦਿਆ। ਕਿੱਥੇ ਇੱਕ ਵਾਰੀ ਸਰਦਾਰ ਮਨਮੋਹਨ ਸਿੰਘ ਸੋਨਾ ਗਹਿਣੇ ਧਰਨ ਗਏ ਔਰ ਬੜਾ ਗੁਪਤ ਤਰੀਕੇ ਨਾਲ ਉਹ ਸੈਨਾ ਸੋਨਾ ਜਿਹੜਾ ਸੀਗਾ ਇੰਗਲੈਂਡ ਦੇ ਵਿੱਚ ਰਿਜ਼ਰਵ ਬੈਂਕ ਦੇ ਦਫ਼ਤਰਾਂ 'ਚ, ਜਿਹੜੇ ਵਿਸ਼ਵ ਬੈਂਕ ਦੇ ਖਾਤਿਆਂ ਦੇ ਵਿੱਚ ਪਹੁੰਚਦਾ ਕੀਤਾ, ਲੋਕਰਾਂ 'ਚ ਪਹੁੰਚਦਾ ਕੀਤਾ, ਉੱਥੋਂ ਪੈਸਾ ਲਿਆਂਦਾ ਤੇ ਫਿਰ ਉਹ ਸੋਨਾ ਵਾਪਸ ਵੀ ਲਿਆਂਦਾ ਤੇ ਸੈਂਕੜੇ ਟਨ ਸੋਨਾ ਹੋਰ ਵੀ ਖਰੀਦਿਆ। ਸਰਦਾਰ ਮਨਮੋਹਨ ਸਿੰਘ ਨੇ ਆਪਣੇ ਟਰਮ ਦੇ ਵਿੱਚ ਹੀ, ਕਿਸੇ ਦੀ ਹੋਰ ਦੀ ਵਾਰੀ ਦੇ ਵਿੱਚ ਨਹੀਂ, ਖੁਦ ਖੁਦ ਗਹਿਣੇ ਧਰਿਆ, ਖੁਦ ਹੀ ਖਰੀਦ ਕੇ ਵੀ ਲਿਆਂਦਾ। ਇਹ ਸਰਦਾਰ ਮਨਮੋਹਨ ਸਿੰਘ ਦੀਆਂ ਪ੍ਰਾਪਤੀਆਂ ਨੇ। ਬੇਸ਼ੱਕ ਉਹਨਾਂ ਨੂੰ ਜਿਹੜਾ ਹੈ ਮੋਨੀ ਬਾਬਾ ਕਿਹਾ, ਖਾਮੋਸ਼ ਪ੍ਰਧਾਨ ਮੰਤਰੀ ਕਿਹਾ, ਸਭ ਤੋਂ ਕਮਜ਼ੋਰ ਪ੍ਰਧਾਨ ਮੰਤਰੀ ਕਿਹਾ, ਜਿਹੜਾ ਹੈ ਇੰਦਰ ਸੋਨੀਆ ਗਾਂਧੀ ਦਾ ਦੇ ਹੁਕਮਾਂ ਤੇ ਚੱਲਣ ਵਾਲਾ ਸਭ ਤੋਂ ਦੇਸ਼ ਦਾ ਕਮਜ਼ੋਰ ਪ੍ਰਧਾਨ ਮੰਤਰੀ, ਔਰ ਸਾਡਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇਹੀ ਗੱਲ ਕਹਿ ਕੇ ਹੀ ਸੱਤਾ ਚ ਆਇਆ। ਔਰ ਸਭ ਤੋਂ ਵੱਧ ਉਹ ਸਰਦਾਰ ਮਨਮੋਹਨ ਸਿੰਘ ਜੀ ਬਾਰੇ ਕਰਦੇ ਸੀ ਕਿ ਤਾਂ ਮੋਨੀ ਬਾਬਾ ਜੀ ਹੈ, हमारे बाबा जी तो तब बोलते हैं जब सोनिया गांधी जी कहते हैं, ਕਿਉਂਕਿ ਸੋਨੀਆ ਜੀ ਜਿਹੜੇ ਹੈ ਕਾਂਗਰਸ ਦੇ ਪ੍ਰੈਜ਼ੀਡੈਂਟ ਸਨ ਤੇ ਕਾਂਗਰਸ ਪਾਰਟੀ ਦੇ ਪ੍ਰਧਾਨ ਮੰਤਰੀ ਸੀ, ਔਰ ਇੱਕ ਵਾਰੀ ਨਹੀਂ ਦੋ ਵਾਰੀ ਪ੍ਰਾਈਮ ਮਿਨਿਸਟਰ ਬਣੇ। ਬੇਸ਼ੱਕ ਨਰਿੰਦਰ ਮੋਦੀ ਹੁਣ ਤੀਸਰੀ ਵਾਰੀ ਲੈ ਰਿਹਾ, ਪਰ ਉਸ ਤੋਂ ਪਹਿਲਾਂ ਸਾਡੇ ਜਵਾਹਰ ਪੰਡਿਤ ਜਵਾਹਰ ਲਾਲ ਨਹਿਰੂ ਜੀ ਤੋਂ ਬਾਅਦ ਜੇ ਕੋਈ ਪ੍ਰਧਾਨ ਮੰਤਰੀ ਸੀ ਤਾਂ ਤੇਰ੍ਹਵੇਂ ਪ੍ਰਧਾਨ ਮੰਤਰੀ ਜਿਹੜੇ ਉਹ ਪਹਿਲੇ ਸਿੱਖ ਪ੍ਰਧਾਨ ਮੰਤਰੀ ਹੋਏ ਨੇ ਇਸ ਦੇਸ਼ ਦੇ, ਔਰ ਜਿਹੜੇ ਡਬਲ ਟਰਮ ਲਈ ਚੁਣੇ ਗਏ। ਬੇਸ਼ੱਕ ਉਹਨਾਂ ਦਾ ਰਿਕਾਰਡ ਤੋੜਤਾ ਨਰਿੰਦਰ ਮੋਦੀ ਜੀ ਨੇ ਤੀਸਰੀ ਵਾਰ ਪ੍ਰਧਾਨ ਮੰਤਰੀ ਬਣ ਕੇ, ਲਗਾਤਾਰ ਤੀਸਰੀ ਵਾਰ ਤੀਸਰੀ ਟਰਮ ਦੀ ਜਿਹੜੀ ਹੈ ਪੂਰੀ ਕਰਨ ਜਾ ਰਹੇ ਨਰਿੰਦਰ ਮੋਦੀ ਜੀ। ਪਰ ਨਰਿੰਦਰ ਮੋਦੀ ਸਰਦਾਰ ਮਨਮੋਹਨ ਸਿੰਘ ਜੀ ਦੇ ਕਿਸੇ ਵੀ ਹਿੱਸੇ 'ਚ ਨਹੀਂ ਹਨ। ਨਰਿੰਦਰ ਮੋਦੀ ਜੀ ਤੇ ਉਹਨਾਂ ਦੇ ਨਾਲ ਤੁਲਨਾ ਕਰਨੀ ਕਿਸੇ ਵੀ ਪੱਖੋਂ ਜਾਇਜ਼ ਨਹੀਂ ਹੈ। ਉਹ ਇੱਕ ਦੇਸ਼ ਦੇ ਮਹਾਨ ਸਪੂਤ ਹਨ, ਉਹਨਾਂ ਨੇ ਉਹ ਕੰਮ ਕੀਤੇ ਔਰ ਬੇਦਾਗ ਕੰਮ ਕੀਤੇ, ਇੱਕ ਵੀ ਉਹਨਾਂ ਤੇ ਅੱਜ ਤੱਕ ਐਂਡ ਤੱਕ, ਅੱਜ ਨਰਿੰਦਰ ਮੋਦੀ ਜੀ ਵੀ ਕਹਿ ਰਹੇ ਨੇ ਕਿ ਬੇਸ਼ੱਕ ਸਾਡੇ ਵਿਚਾਰ ਰਾਜਨੀਤਿਕ ਮਤਭੇਦ ਹੋਣ, ਪਰ ਅਸੀਂ ਉਹਨਾਂ ਨੂੰ ਸਿਜਦਾ ਕਰਦੇ ਹਾਂ। ਉਹਨਾਂ ਦੇ ਜਿਹੜੇ ਕੱਟੜ ਵਿਰੋਧੀ ਰਹੇ ਨੇ ਉਹ ਅੱਜ ਉਹਨਾਂ ਦੀ ਪ੍ਰਸ਼ੰਸਾ ਦੇ ਸੋਹਲੇ ਗਾਉਂਦੇ ਨਹੀਂ ਥੱਕ ਰਹੇ। ਅਜਿਹੇ ਪ੍ਰਧਾਨ ਮੰਤਰੀ ਸਰਦਾਰ ਮਨਮੋਹਨ ਸਿੰਘ ਜੀ ਹੋਏ ਨੇ। ਇਸ ਦੇਸ਼ ਦੇ ਵਿੱਚ ਤਿੰਨ ਚਾਰ ਹੀ ਅਜਿਹੇ ਸ਼ਖਸ ਹੋਏ ਨੇ ਜਿਨ੍ਹਾਂ ਨੂੰ ਹੱਦ ਤੋਂ ਵੱਧ ਪਿਆਰ ਮਿਲਿਆ। ਇਹਨਾਂ ਸਾਰਿਆਂ ਤੋਂ ਪਹਿਲਾਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਸਨ, ਜਿਨ੍ਹਾਂ ਨੂੰ ਇੰਨਾ ਪਿਆਰ ਮਿਲਿਆ ਸ਼ਾਇਦ ਹੋਰ ਕਿਸੇ ਵੀ ਸ਼ਖਸ ਨੂੰ ਭਾਰਤ ਦੇ ਨੂੰ। ਸਭ ਤੋਂ ਵੱਧ ਜਿਹੜੇ ਹੈ ਉਹ ਪੜ੍ਹੇ ਲਿਖੇ ਦੁਨੀਆ ਦੇ ਵਿੱਚ ਸਿੰਬਲ ਆਫ ਨੌਲੇਜ ਦੇ ਖਿਤਾਬ ਨਾਲ ਜਿੱਤੇ, ਜਿਹੜੇ ਦੁਨੀਆ ਦੇ ਵਿੱਚ ਸਭ ਸਰਵ ਸ਼੍ਰੇਸ਼ਠ ਛੇ ਬੰਦਿਆਂ ਦੇ ਵਿੱਚ ਹੀ ਗਿਣੇ ਸੀ। ਤੇ ਸਰਦਾਰ ਮਨਮੋਹਨ ਸਿੰਘ ਸਭ ਤੋਂ ਵੱਧ ਦੁਨੀਆ ਦੇ ਸਭ ਤੋਂ ਵੱਧ ਪੜ੍ਹੇ ਲਿਖੇ ਪ੍ਰਧਾਨ ਮੰਤਰੀ ਬਣੇ ਨੇ। ਉਹ ਸੰਵਿਧਾਨ ਨਿਰਮਾਤਾ ਸੀ, ਉਹਨਾਂ ਦੇ ਕੋਲ ਬਾਬਾ ਸਾਹਿਬ ਕੋਲੇ ਬਹੁਤ ਜ਼ਿਆਦਾ ਨੌਲੇਜ ਸੀ। ਤੇ ਉਸ ਤੋਂ ਬਾਅਦ ਦੂਸਰਾ ਪਿਆਰ ਮਿਲਿਆ ਪੰਡਿਤ ਜਵਾਹਰ ਲਾਲ ਨਹਿਰੂ ਜੀ ਨੂੰ, ਤੀਸਰਾ ਪਿਆਰ ਸਭ ਤੋਂ ਵੱਧ ਮਿਲਿਆ। ਉਸ ਤੋਂ ਬਾਅਦ ਤੀਸਰੀ ਸ਼ਖਸੀਅਤ ਆਉਂਦੀ ਹੈ ਸਾਡੇ ਏਪੀਜੇ ਅਬਦੁਲ ਕਲਾਮ, ਤੇ ਚੌਥੇ ਮਹਾਨ ਜਿਹੜਾ ਪਿਆਰ ਮਿਲਿਆ ਦੇਸ਼ ਵਾਸੀਆਂ ਦਾ, ਉਹ ਚੌਥੀ ਸ਼ਖਸੀਅਤ ਸਾਡੇ ਸਰਦਾਰ ਮਨਮੋਹਨ ਸਿੰਘ ਨੇ। ਇਸ ਦੇਸ਼ ਦੇ ਚਾਰ ਬੰਦਿਆਂ ਨੂੰ ਇੰਨਾ ਜ਼ਿਆਦਾ ਪਿਆਰ, ਰਾਜਨੀਤਿਕ ਹਸਤੀਆਂ ਨੂੰ ਹੋਰ ਕਿਸੇ ਵੀ ਰਾਜਨੀਤਿਕ ਹਸਤੀ ਨੂੰ ਇੰਨਾ ਪਿਆਰ ਨਹੀਂ ਮਿਲਿਆ। ਬੇਸ਼ੱਕ ਮਹਾਤਮਾ ਗਾਂਧੀ ਜੀ ਦਾ ਨਾਮ ਬਹੁਤ ਵੱਡਾ ਹੈ, ਪਰ ਉਹ ਥਾਂ ਉਹਨਾਂ ਨੂੰ ਸਰਕਾਰੀ ਤੌਰ ਤੇ ਸਨਮਾਨ ਦੇਣ ਦੀ ਕੋਸ਼ਿਸ਼ ਕੀਤੀ ਗਈ ਸਰਕਾਰਾਂ ਨੇ, ਪਰ ਜੋ ਮਾਰ ਕੇ ਬਾਬਾ ਸਾਹਿਬ ਏਪੀਜੇ ਅਬਦੁਲ ਕਲਾਮ ਸਾਹਿਬ, ਸਰਦਾਰ ਮਨਮੋਹਨ ਸਿੰਘ ਜੀ ਨੇ ਕੀਤੇ, ਉਹ ਉਹ ਨਹੀਂ ਕਰ ਸਕੇ। ਬੇਸ਼ੱਕ ਉਹਨਾਂ ਦੇ ਵਾਸਤੇ ਕਸੀਦੇ ਬਹੁਤ ਕੱਢੇ ਜਾਂਦੇ ਨੇ। ਸੋ ਅਸੀਂ ਅੱਜ ਆਪਦੇ ਆਪ ਨੂੰ ਭਾਗਾਂ ਵਾਲੇ ਸਮਝਦੇ ਹਾਂ ਕਿ ਅਸੀਂ ਦੇਸ਼ ਦੇ ਅਜਿਹੇ ਮਹਾਨ ਸਪੂਤ ਦੀਆਂ ਗਾਥਾਵਾਂ ਆਪਣੇ ਚੈਨਲ ਰਾਹੀਂ, Ip lachhman sahota ਰਾਹੀਂ ਸਾਡੇ ਸਰੋਤਿਆਂ ਨੂੰ ਸੁਣਾ ਰਹੇ ਹਾਂ ਤੇ ਉਮੀਦ ਕਰਦਾ ਪੰਜਾਬ ਦੇ ਇਸ ਮਹਾਨ ਸਪੂਤ ਨੂੰ ਸਦਾ ਸਦਾ ਲਈ ਅਸੀਂ ਆਪਣੇ ਦਿਲਾਂ 'ਚ ਰੱਖਾਂਗੇ, ਆਪਣੀਆਂ ਆਉਣ ਵਾਲੀਆਂ ਪੁਸ਼ਤਾਂ ਨੂੰ ਉਹਨਾਂ ਨੂੰ ਦੱਸਦੇ ਰਵਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਸਾਡੇ ਸਟੂਡੀਓ ਦੇ ਵਿੱਚ ਤਾਂ ਆਪ ਜੀ ਨਾਲ ਵਾਅਦਾ ਹੈ ਕਿ ਜਲਦ ਸਰਦਾਰ ਮਨਮੋਹਨ ਸਿੰਘ ਜੀ ਦੀ ਤਸਵੀਰ ਇੱਥੇ ਹੋਊਗੀ। ਅਸੀਂ ਸਾਡੇ ਉਹ ਜਿਹੜੇ ਹੈ ਲੋਕਾਂ ਲਈ, ਸਾਡੇ ਸਰੋਤਿਆਂ ਲਈ ਉਹ ਪ੍ਰੇਰਨਾ ਸਰੋਤ ਬਣਨਗੇ, ਕਿਉਂਕਿ ਡਾਕਟਰ ਮਨਮੋਹਨ ਸਿੰਘ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਇੱਕ ਅੱਤ ਦੀ ਗਰੀਬੀ ਦੇ ਵਿੱਚੋਂ, ਜਹਾਲਤ ਦੇ ਵਿੱਚੋਂ ਨਿਕਲ ਕੇ ਗਏ ਸਨ। ਬਾਬਾ ਸਾਹਿਬ ਨਾਲ ਦਾ ਉਹਨਾਂ ਨਾਲ ਸਲੂਕ ਨਹੀਂ ਹੋਇਆ, ਬਾਬਾ ਸਾਹਿਬ ਨੂੰ ਉਹਨਾਂ ਜਿੰਨਾ ਪਿਆਰ ਨਹੀਂ ਮਿਲਿਆ। ਕਾਸ਼ ਕਿਤੇ ਬਾਬਾ ਸਾਹਿਬ ਨੂੰ ਵੀ ਇੰਨਾ ਹੀ ਪਿਆਰ ਦਿੱਤਾ ਜਾਂਦਾ ਤਾਂ ਸਾਡਾ ਦੇਸ਼ ਕਦੇ ਵੀ ਉਹ ਦਿਨ ਨਾ ਦੇਖਣੇ ਪੈਂਦੇ ਜਿਹੜੇ ਦਿਨ ਸਰਦਾਰ ਮਨਮੋਹਨ ਸਿੰਘ ਨੂੰ ਦੇਖਣੇ ਪਏ। ਕਦੇ ਵੀ ਉਹਨਾਂ ਨੇ ਕਿਸੇ ਧਰਮ ਦੇ ਉੱਤੇ ਰਾਜਨੀਤੀ ਨਹੀਂ ਕੀਤੀ, ਨੀਵੇਂ ਲੈਵਲ ਦੀ ਰਾਜਨੀਤੀ ਨਹੀਂ ਕੀਤੀ, ਕਿਸੇ ਵੀ ਮਜ਼ਹਬ ਨੂੰ ਇਸ ਦੇਸ਼ ਦੇ ਲੋਕਾਂ ਨੂੰ ਆਪਸ ਵਿੱਚ ਲੜਾਇਆ ਨਹੀਂ, ਕਿ ਕੋਈ ਉਹਨਾਂ ਨੇ ਖੂਨ ਖਰਾਬਾ ਨਹੀਂ ਕੀਤਾ, ਕਿਸੇ ਵੀ ਦੇਸ਼ ਨੂੰ ਨੀਵਾਂ ਨਹੀਂ ਦਿਖਾਇਆ, ਜਦ ਕਿ ਸਾਡੇ ਦੇਸ਼ ਦੇ ਲੋਕਾਂ ਨੂੰ ਉੱਪਰ ਚੱਕਣ ਲਈ, ਆਪਣਾ ਮਿਆਰ ਉੱਪਰ ਚੱਕਣ ਲਈ ਹੀ ਉਹਨਾਂ ਨੇ ਪ੍ਰੇਰਿਤ ਕੀਤਾ। ਸੋ ਇਹੋ ਜਿਹੀ ਮਹਾਨ ਸ਼ਖਸੀਅਤ ਨੂੰ ਅਸੀਂ ਸਿਜਦਾ ਕਰਦੇ ਹਾਂ। ਉਹਨਾਂ ਦੀਆਂ ਬੇਟੀਆਂ, ਤਿੰਨੋਂ ਬੇਟੀਆਂ ਜਿਹੜੀਆਂ ਹੈ ਦਮਨ, ਅੰਮ੍ਰਿਤ ਤੇ ਉਪਿੰਦਰ ਜੀ, ਸਾਡੀਆਂ ਭੈਣਾਂ ਨੂੰ ਹਾਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਮਾਤਾ ਗੁਰਸ਼ਰਨ ਕੌਰ ਜੀ ਲਈ ਕਿ ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੇ ਵਾਰਸਾਂ ਨੂੰ ਭਾਣਾ ਮੰਨਣ ਦਾ ਵਾਹਿਗੁਰੂ ਬਲ ਬਖਸ਼ੇ ਤੇ ਉਸ ਮਹਾਨ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ। ਪੰਜਾਬ ਦੇ ਇਸ ਮਹਾਨ ਸਪੂਤ ਦੀ ਯਾਦ ਜਿੱਥੇ ਭਾਰਤ ਦੇ ਵਿੱਚ, ਭਾਰਤ ਦੇ ਪੰਜਾਬੀਆਂ ਦੇ ਦਿਲਾਂ ਵਿੱਚ ਹਮੇਸ਼ਾ ਰਹੂ, ਅੱਜ ਉਹਨਾਂ ਨੂੰ ਪਾਕਿਸਤਾਨ ਦੇ ਲੋਕ ਵੀ, ਉਸ ਪਿੰਡ ਦੇ ਲੋਕ ਵੀ ਅੱਜ ਗਹਿਰੇ ਜਿਹੜੇ ਹੈ ਦਿਲ ਤੇ ਪੱਥਰ ਧਰ ਕੇ ਇਸ ਦੁਨੀਆ ਤੋਂ ਅਲਵਿਦਾ ਕਰ ਰਹੇ ਨੇ। ਮੈਂ ਸਮੁੱਚੇ ਪੰਜਾਬ ਵਾਸੀਆਂ ਨੂੰ ਬੇਨਤੀ ਕਰੂੰਗਾ ਕਿ ਸਰਦਾਰ ਮਨਮੋਹਨ ਸਿੰਘ ਜੀ ਦੀ ਯਾਦ ਜਿੱਥੇ ਪੰਜਾਬ 'ਚ ਬਣਾਈ ਜਾਵੇ, ਅੰਮ੍ਰਿਤਸਰ ਦੇ ਵਿੱਚ ਇੱਕ ਸ਼ਾਨਦਾਰ ਯਾਦ ਯਾਦਗਾਰ ਬਣਾਈ ਜਾਵੇ, ਉੱਥੇ ਉਹਨਾਂ ਦੇ ਜਿਹੜਾ ਹੈ ਉਹਨਾਂ ਦੀ ਜਨਮ ਭੂਮੀ ਦੇ ਉੱਤੇ ਵੀ ਪਾਕਿਸਤਾਨ ਦੇ ਵਿੱਚ ਵੀ ਇੱਕ ਯਾਦਗਾਰ ਬਣਾਈ ਜਾਵੇ, ਜਿਹੜੀ ਕਿ ਬਹੁਤ ਥੋੜੀ ਰਹੀ, ਉਹ ਆਪਣੀ ਜ਼ਿੰਦਗੀ 'ਚ ਬੇਸ਼ੱਕ ਨਾ ਕਰ ਸਕੇ। ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਕਰੂੰਗਾ ਕਿ ਉਹ ਬੀਬੀ ਮਰੀਅਮ ਨਵਾਜ਼ ਸ਼ਰੀਫ ਨੂੰ ਗੁਜ਼ਾਰਿਸ਼ ਕਰਨ, ਔਰ ਮੈਂ ਪਾਕਿਸਤਾਨ ਦੇ ਉਹਨਾਂ ਅਦੀਬਾਂ ਨੂੰ ਬੇਨਤੀ ਕਰਦਾ ਕਿ ਸਾਡੀ ਬੇਨਤੀ ਉਹ ਸਾਡੇ ਪੰਜਾਬ ਦੇ ਮੁੱਖ ਮੰਤਰੀ, ਸਾਡੀ ਭੈਣ ਬੀਬੀ ਮਰੀਅਮ ਨਵਾਜ਼ ਸ਼ਰੀਫ ਤੱਕ ਸਾਡੀ ਬੇਨਤੀ ਨੂੰ ਪਹੁੰਚਾਉਣ ਕਿ ਸਰਦਾਰ ਮਨਮੋਹਨ ਸਿੰਘ ਜੀ ਦਾ ਜਿਹੜੀ ਜਨਮ ਭੂਮੀ ਹੈ, ਉਹਨਾਂ ਦਾ ਪਿੰਡ ਹੈ, ਉਸ ਦਾ ਸਕੂਲ ਹੈ, ਉਸ ਨੂੰ ਇੱਕ ਸ਼ਾਨਦਾਰ ਗ੍ਰਾਂਟਾਂ ਭੇਜਣ ਤੇ ਉੱਥੇ ਇੱਕ ਆਲੀਸ਼ਾਨ ਸਕੂਲ ਬਣੇ ਤਾਂ ਜੋ ਉੱਥੋਂ ਇੱਕ ਵੱਡੀ ਸਿੱਖਿਆ ਲਿੱਤੀ ਜਾਵੇ। ਸਰਦਾਰ ਮਨਮੋਹਨ ਸਿੰਘ ਜੀ ਦੇ ਨਾਂ ਤੇ ਯੂਨੀਵਰਸਿਟੀ ਵੀ ਬਣ ਸਕਦੀ ਹੈ। ਮੈਂ ਇਹ ਵੀ ਗੁਜ਼ਾਰਿਸ਼ ਕਰੂੰਗਾ ਕਿ ਪੰਜਾਬ ਸਰਕਾਰ ਨੂੰ ਉਹਨਾਂ ਦੇ ਨਾਂ ਤੇ ਇੱਕ ਵੱਡੀ ਚੇਅਰ ਸਥਾਪਿਤ ਕੀਤੀ ਜਾਵੇ ਤਾਂ ਕਿ ਇੱਕ ਅਜਿਹਾ ਮਹਾਨ ਇਕਨੋਮਿਕਸ ਅਰਥ ਸ਼ਾਸਤਰੀ ਸਾਡੇ ਪੰਜਾਬ ਦੇ ਬੱਚਿਆਂ ਲਈ ਪ੍ਰੇਰਨਾ ਸਰੋਤ ਬਣਿਆ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।